ਓਏ ਸਦਾ ਸਦਾ ਜਨ ਜੀਵਤੇ, ਜੋ ਹਰ ਚਰਣੀ ਚਿਤ ਲਾਹੇ।
ਗੁਰੂ ਦੀ ਰਜ਼ਾ, ਗੁਰੂ ਦੇ ਹੁਕਮ ਵਿੱਚ ਰਹਿ ਕਰਕੇ, ਗੁਰੂ ਪ੍ਰੇਮ ਵਿੱਚ, ਜੋ ਪਰਮਾਤਮਾ ਦੇ ਸਿਮਰਨ ਵਿੱਚ, ਵਾਹਿਗੁਰੂ ਵਿੱਚ ਚਿੱਤ ਜੋੜਦੇ ਆ ਨਾ, ਮਹਾਰਾਜ ਕਹਿੰਦੇ ਉਹ ਫਿਰ ਸਦਾ ਸਦਾ ਦੁਨੀਆ ਤੇ ਜੀਵਤ ਰਹਿੰਦੇ ਨੇ। ਜਿਸ ਤਰ੍ਹਾਂ ਧੰਨ ਗੁਰੂ ਤੇਗ ਬਹਾਦਰ ਜੀ ਨੇ ਕਿਹਾ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਜਿਨੇ ਗੁਰਮੰਤਰ ਦਾ ਜਾਪ ਕੀਤਾ ਹੈ ਉਹਨੂੰ ਮਾਰਨ ਵਾਲੇ ਤੇ ਮੁੱਕ ਸਕਦੇ ਨੇ, ਪਰ ਗੁਰਮੰਤਰ ਦਾ ਅਭਿਆਸ ਕਰਨ ਵਾਲਾ ਦੁਨੀਆ ਤੋਂ ਕਦੇ ਵੀ ਨਹੀਂ ਜਾਂਦਾ, ਸਦਾ ਹੀ ਵਰਤਦਾ ਹੈ। ਸਰੀਰ ਕਰਕੇ ਭਾਵੇਂ ਨਾ ਵੀ ਨਜ਼ਰ ਆਵੇ, ਪਰ ਚੇਤੇ ਰੱਖਿਓ, ਨਾਮ ਜਪਣ ਵਾਲੀ ਦੀਆਂ ਤਰੰਗਾਂ, ਨਾਮ ਜਪਣ ਵਾਲੀ ਪਵਿੱਤਰ ਆਤਮਾ ਸਦਾ ਹੀ ਵਰਤਦੀ ਹੈ, ਸਦਾ ਹਾਜ਼ਰ ਰਹਿੰਦੀ ਹੈ। ਮੈਂ ਇਸ ਪੰਕਤੀ ਦੀ ਵਿਆਖਿਆ ਕਰਨ ਵਾਸਤੇ ਇੱਕ ਝਲਕ ਇੱਕ ਮਹਾਨ ਸੂਰਬੀਰ ਯੋਧੇ ਦੀ ਆਪ ਜੀ ਦੇ ਸਾਹਮਣੇ ਰੱਖਾਂ, ਕਿਉਂਕਿ ਇੱਕ ਅੱਜ ਮਹਾਨ ਦਿਹਾੜਾ ਵੀ ਹੈ। ਅੱਜ ਅਮਰ ਸ਼ਹੀਦ ਸਿੰਘ ਸਾਹਿਬ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ, ਸੱਤਵੇਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸੱਤਵੇਂ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਉਹਨਾਂ ਦਾ ਅੱਜ ਜਨਮ ਦਿਹਾੜਾ, ਪ੍ਰਕਾਸ਼ ਦਿਹਾੜਾ ਵੀ ਹੈ। ਸਿੰਘ ਸਾਹਿਬ ਜੀ ਦੇ ਜੀਵਨ ਦੇ ਉੱਤੇ ਥੋੜੀ ਜੀ ਝਲਕ ਮੈਂ ਜ਼ਰੂਰ ਰੱਖਾਂ। ਖਾਲਸਾ ਜੀ, ਸਿੰਘ ਸਾਹਿਬ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ, ਜਿਨ੍ਹਾਂ ਨੇ ਖਾਲਸਾ ਪੰਥ ਦੀ ਅਗਵਾਈ ਕੀਤੀ, ਪਰ ਚੇਤੇ ਰੱਖੋ, ਜਿਸ ਸਮੇਂ ਇਸ ਜਥੇਦਾਰ ਨੇ ਅਗਵਾਈ ਕੀਤੀ ਹੈ, ਉਸ ਸਮੇਂ ਅਗਵਾਈ ਕਰਨ ਵਾਲੇ ਨੂੰ ਸਰੋਪਾਉ ਨਹੀਂ ਸੀ ਮਿਲਦੇ। ਉਸ ਸਮੇਂ ਅਗਵਾਈ ਕਰਨ ਵਾਲੇ ਦੀ ਛਾਤੀ ਦੇ ਵਿੱਚ ਤੋਪ ਦੇ ਗੋਲੇ ਜ਼ਰੂਰ ਮਿਲਦੇ ਹੁੰਦੇ ਸੀਗੇ। ਉਸ ਸਮੇਂ ਬਾਬਾ ਹਨੂਮਾਨ ਸਿੰਘ ਨੇ ਅਗਵਾਈਆਂ ਕੀਤੀਆਂ ਪੰਥ ਦੀਆਂ। ਮੈਂ ਬੇਨਤੀ ਕਰਾਂ, ਆ ਨੇੜੇ ਹੀ ਫਿਰੋਜ਼ਪੁਰ ਹੈ, ਫਿਰੋਜ਼ਪੁਰ ਦੇ ਜੀਰਾ ਸ਼ਹਿਰ ਦੇ ਨਜ਼ਦੀਕ ਇੱਕ ਪਿੰਡ ਨੌਰੰਗ ਸਿੰਘ ਵਾਲਾ ਹੈ। ਉੱਥੇ ਸਰਦਾਰ ਗਰਜਾ ਸਿੰਘ ਬਾਠ ਦੇ ਘਰ ਮਾਤਾ ਹਰਨਾਮ ਕੌਰ ਦੀ ਕੁੱਖੋਂ ਇਸ ਅਗੰਮੀ, ਇਸ ਸੂਰਬੀਰ ਯੋਧੇ ਦੀ ਰੂਹ ਦਾ ਬਾਬਾ ਹਨੂਮਾਨ ਸਿੰਘ ਦੇ ਰੂਪ ਦੇ ਵਿੱਚ ਆਗਾਜ਼ ਹੋਇਆ। ਇਹਨਾਂ ਦਾ ਉੱਥੇ ਜਨਮ ਹੋਇਆ ਤੇ ਵੇਖੋ, ਜਨਮ ਤੋਂ ਹੀ ਮਾਤਾ ਪਿਤਾ ਨੇ ਇਹਨਾਂ ਨੂੰ ਦਸ਼ਮੇਸ਼ ਦੀ ਬਾਣੀ ਦੀ ਗੁੜ੍ਹਤੀ ਦੇ ਦਿੱਤੀ। ਇਹ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਤੋਂ ਉਮਰ ਦੇ ਵਿੱਚ ਵੀ 5-7 ਸਾਲ ਉਮਰ ਦੇ ਵਿੱਚ ਵੱਡੇ ਵੀ ਸਨ, ਪਰ ਇਹਨਾਂ ਨੇ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਤੋਂ ਬਾਅਦ ਵਿੱਚ ਖਾਲਸਾ ਪੰਥ ਬੁੱਢਾ ਦਲ ਦੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮਾਨ ਸਾਂਭੀ ਸੀ। ਕਹਿੰਦੇ ਨੇ ਜਦੋਂ 7-8 ਸਾਲ ਦੀ ਉਮਰ ਹੋਈ ਤੇ ਬਾਬਾ ਹਨੂਮਾਨ ਸਿੰਘ ਦੀ ਮਾਤਾ ਨੇ ਉਹਨਾਂ ਨੂੰ ਅੰਮ੍ਰਿਤ ਵੇਲੇ ਚੌਂਕੜਾ ਲਵਾ ਕਰਕੇ, ਨੇਤਰ ਬੰਦ ਕਰਕੇ ਇੱਕ ਓੰਕਾਰ ਦੀ ਸਮਾਧੀ ਲਾਉਣੀ ਸਿਖਾ ਦਿੱਤੀ ਸੀ। ਮਾਂ ਦੇ ਹੱਥ ਵਿੱਚ ਹੈ ਨਾ, ਮਾਂ ਸੂਰਮੇ ਨੂੰ ਜਨਮ ਦੇ ਸਕਦੀ ਹੈ, ਮਾਂ ਸ਼ਹੀਦ ਨੂੰ ਜਨਮ ਦੇ ਸਕਦੀ ਹੈ। ਉਹ ਧੰਨ ਸੀ ਮਾਤਾ ਹਰਨਾਮ ਕੌਰ, ਜਿਹਦੇ ਲਾਲ ਦਾ ਨਾਮ ਅੱਜ ਵੀ ਵਿਸ਼ਵ ਭਰ ਵਿੱਚ ਚਮਕ ਰਿਹਾ ਹੈ। ਖਾਲਸਾ ਜੀ, ਸਿੰਘ ਸਾਹਿਬ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ, ਸਮਾਂ ਆਇਆ, ਸਿੰਘ ਸਾਹਿਬ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਸਨਮੁਖ ਦਲ ਪੰਥ ਦੇ ਵਿੱਚ ਭਰਤੀ ਹੋਏ। ਖੰਡੇ ਦੀ ਪੌਲ ਲਈ ਇਹਨਾਂ ਨੇ ਨਿਲੰਬਰੀ ਬਾਣਾ ਤਨ ਤੇ ਧਾਰਨ ਕੀਤਾ ਤੇ ਇਹਨਾਂ ਨੇ ਦਲ ਪੰਥ ਵਿੱਚ ਰਹਿ ਕਰਕੇ ਗੁਰੂ ਕੇ ਲੰਗਰਾਂ ਦੀ ਜੂਠੇ ਭਾਂਡੇ ਮਾਂਜਣ ਦੀ ਸੇਵਾ ਕਰਿਆ ਕਰਨੀ। ਤੇ ਨੇਮ ਸੀ ਸਿੰਘ ਸਾਹਿਬ ਜਥੇਦਾਰ ਬਾਬਾ ਹਨੂਮਾਨ ਸਿੰਘ ਦਾ 12:30 ਵਜੇ ਅੰਮ੍ਰਿਤ ਵੇਲੇ ਚੌਂਕੜਾ ਲਾ ਕਰਕੇ ਗੁਰੂ ਗੁਰੂ ਜਪਣਾ ਆਰੰਭ ਕਰ ਦਿੰਦੇ ਸੀਗੇ। ਤੇ ਕਹਿੰਦੇ ਨਿਤਨੇਮ ਵੱਖਰਾ ਕਰਨਾ ਤੇ ਨਿਤਨੇਮ ਤੋਂ ਅਲੱਗਾ ਅਕਾਲ ਪੁਰਖ ਵਾਹਿਗੁਰੂ ਦੇ ਸਿਮਰਨ ਦੇ ਵਿੱਚ ਅਗੰਮੀ ਸਮਾਧੀ ਲਾ ਕਰਕੇ ਵੀ ਬੈਠੇ ਰਿਹਾ ਕਰਦੇ ਸਨ। ਇਤਿਹਾਸ ਇਹ ਗੱਲ ਕਹਿੰਦਾ, ਕਹਿੰਦੇ ਜਦੋਂ ਸਿੰਘ ਸਾਹਿਬ ਜਥੇਦਾਰ ਬਾਬਾ ਹਨੂਮਾਨ ਸਿੰਘ ਆ ਬਾਬਾ ਬੁੱਢਾ ਜੀ ਦੀ ਬੇਰੀ ਦੇ ਹੇਠਾਂ ਕਿਤੇ ਨੇਤਰ ਬੰਦ ਕਰਕੇ ਅਗੰਮੀ ਸਰੂਰ ਦੇ ਵਿੱਚ ਚੌਂਕੜਾ ਲਾ ਕਰਕੇ ਬੈਠੇ ਹੁੰਦੇ ਸੀ, ਬੁੱਲੀਆਂ ਨਹੀਂ ਸੀ ਹਿਲਦੀਆਂ, ਰਸਨਾ ਨਹੀਂ ਸੀ ਹਿਲਦੀ, ਪਰ ਜਿਹੜਾ ਵੀ ਕੋਈ ਸਿੰਘ ਬਾਬਾ ਹਨੂਮਾਨ ਸਿੰਘ ਦੇ ਕੋਲੋਂ ਲੰਘਦਾ ਸੀ ਤੇ ਬਾਬਾ ਹਨੂਮਾਨ ਸਿੰਘ ਦੇ ਰੋਮ ਰੋਮ ਦੇ ਵਿੱਚੋਂ ਇੱਕ ਆਵਾਜ਼ ਆਉਂਦੀ ਸੀ, ਏਕ ਓੰਕਾਰ ਸਤਨਾਮ ਸ਼੍ਰੀ ਵਾਹਿਗੁਰੂ, ਏਕ ਓੰਕਾਰ ਸਤਨਾਮ ਸ਼੍ਰੀ ਵਾਹਿਗੁਰੂ। ਸਿਮਰਨ ਦੇ ਵਿੱਚ ਭਿੱਜੇ ਰਹਿਣਾ ਤੇ ਜਾਪ ਸਾਹਿਬ ਦੀ ਬਾਣੀ ਦਾ ਬਹੁਤ ਜ਼ਿਆਦਾ ਅਭਿਆਸ ਜਥੇਦਾਰ ਸਾਹਿਬ ਕਰਿਆ ਕਰਦੇ ਸੀ। ਪਰ ਸਮਾਂ ਆਇਆ, ਸਿੰਘ ਸਾਹਿਬ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਸਨਮੁਖ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਪੰਥ ਦੀ ਆਨ ਬਾਨ ਸ਼ਾਨ ਨੂੰ ਬਰਕਰਾਰ ਰੱਖਣ ਵਾਸਤੇ ਬੇਨਤੀ ਕੀਤੀ, ਤਾਂ ਉਸ ਸਮੇਂ ਬੁੱਢਾ ਦਲ ਦੇ ਛੇਵੇਂ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਅਕਾਲ ਬੁੰਗੇ ਤੇ ਅਕਾਲ ਤਖਤ ਸਾਹਿਬ ਖੜ ਕੇ ਅਰਦਾਸ ਕੀਤੀ ਤੇ ਅਰਦਾਸ ਕਰਕੇ ਚਾਲਾ ਪਾ ਦਿੱਤਾ। ਪਰ ਖਾਲਸਾ ਜੀ ਅਟਕ ਦਰਿਆ ਦੇ ਕੋਲ ਪਹੁੰਚ ਕਰਕੇ ਉਸ ਸਮੇਂ ਸ਼ੇਰੇ ਪੰਜਾਬ ਨੇ ਕਿਹਾ, ਹਜੇ ਖੜ ਜਾਈਏ, ਹਜੇ ਤੋਪਾਂ ਨਹੀਂ ਆਈਆਂ, ਹਜੇ ਤੋਪਚੀ ਨਹੀਂ ਆਏ, ਹਜੇ ਹਥਿਆਰ ਨਹੀਂ ਆਏ। ਤੇ ਸਿੰਘ ਸਾਹਿਬ ਅਕਾਲੀ ਬਾਬਾ ਫੂਲਾ ਸਿੰਘ ਵਰਗਾ ਜਥੇਦਾਰ ਨਾ ਪਹਿਲਾਂ ਮਿਲਿਆ ਤੇ ਨਾ ਅਗਾਂਹ ਮਿਲ ਸਕਦਾ ਹੈ। ਅਕਾਲੀ ਬਾਬਾ ਫੂਲਾ ਸਿੰਘ ਨੇ ਹੱਥ ਵਿੱਚ ਤੇਗ ਪਕੜ ਕੇ ਮੌਕੇ ਦੇ ਬਾਦਸ਼ਾਹ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ, ਕਾਣਿਆ ਤੈਨੂੰ ਮਾਣ ਤੇਰੀਆਂ ਤੋਪਾਂ ਤੇ ਹੋਵੇਗਾ, ਪਰ ਇਸ ਦਸ਼ਮੇਸ਼ ਦੇ ਦੁਲਾਰੇ ਨੂੰ ਮਾਣ ਦਸ਼ਮੇਸ਼ ਦੇ ਚਰਨਾਂ ਵਿੱਚ ਕੀਤੀ ਅਰਦਾਸ ਤੇ ਹੈ। ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਅਰਦਾਸ ਕੀਤੀ, ਅਗਾਂਹ ਚਾਲਾ ਪਾਇਆ, ਦਰਿਆ ਪਾਰ ਕੀਤਾ, ਵੈਰੀ ਦੇ ਨਾਲ ਮੁਕਾਬਲਾ ਕੀਤਾ। ਲੁੰਡੇ ਦਰਿਆ ਦੇ ਕਿਨਾਰੇ ਦੇ ਉੱਤੇ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਸ਼ਹਾਦਤ ਦਾ ਜਾਮ ਪੀ ਗਏ। ਉਸ ਸਮੇਂ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਸ਼ਹਾਦਤ ਤੋਂ ਬਾਅਦ ਫਿਰ ਪੰਥ ਦੀ ਕਮਾਨ ਸਿੰਘ ਸਾਹਿਬ ਜਥੇਦਾਰ ਬਾਬਾ ਹਨੂਮਾਨ ਸਿੰਘ ਨੂੰ ਦਿੱਤੀ। ਇਤਿਹਾਸ ਕਹਿੰਦਾ ਹੈ ਜਦੋਂ ਇਹ ਜਥੇਦਾਰ ਬਣੇ ਇਹਨਾਂ ਦੀ ਉਮਰ 68 ਸਾਲ ਦੀ ਸੀ।
68 ਸਾਲ ਦੀ ਉਮਰ ਦੇ ਵਿੱਚ ਬਾਬਾ ਹਨੂਮਾਨ ਸਿੰਘ ਨੇ ਜਥੇਦਾਰੀ ਸਾਂਭੀ, ਆਪਣੇ ਮੁੱਠੀ ਭਰ ਸਿੰਘਾਂ ਨੂੰ ਲੈ ਕਰਕੇ ਇਹ ਅਕਾਲ ਤਖਤ ਸਾਹਿਬ ਦੀ ਧਰਤੀ ਤੇ ਆਏ। ਪਰ ਹਾਲਾਤ ਬੜੇ ਨਾਜ਼ੁਕ ਹੁੰਦੇ ਜਾ ਰਹੇ ਸਨ। ਅਕਾਲੀ ਬਾਬਾ ਫੂਲਾ ਸਿੰਘ ਜੀ ਸਿੱਖ ਰਾਜ ਦਾ ਉਹ ਥੰਬ ਸੀ ਕਿ ਐਸਾ ਥੰਬ ਗਿਰਿਆ ਫਿਰ ਖਾਲਸਾ ਰਾਜ ਵੀ ਬਹੁਤੀ ਦੇਰ ਨਹੀਂ ਰਿਹਾ। ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਸ਼ਹਾਦਤ ਤੋਂ ਬਾਅਦ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੀ ਸਰੀਰ ਛੱਡ ਗਏ। ਤੇ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਰੀਰ ਛੱਡਿਆ, ਇਹਨਾਂ ਦੇ ਦਰਬਾਰ ਦੇ ਵਿੱਚ ਜਿਹੜੇ ਡੋਗਰੇ ਸਨ, ਜਿਨ੍ਹਾਂ ਤੋਂ ਅਕਾਲੀ ਬਾਬਾ ਫੂਲਾ ਸਿੰਘ ਜੀ ਹਮੇਸ਼ਾ ਸੁਚੇਤ ਕਰਿਆ ਕਰਦੇ ਸਨ ਕਿ ਕਾਣਿਆ, ਇਹ ਡੋਗਰੇ ਖਾਲਸਾ ਰਾਜ ਦੀ ਜੜ੍ਹਾਂ ਵਿੱਚ ਤੇਲ ਪਾਉਣਗੇ, ਇਹਨਾਂ ਤੋਂ ਸੁਚੇਤ ਰਹਿ। ਪਰ ਰਣਜੀਤ ਸਿੰਘ ਨੇ ਇੱਕ ਵੀ ਨਾ ਸੁਣੀ। ਉਹੀ ਕੰਮ ਹੋਇਆ, ਧਿਆਨ ਸਿੰਘ ਵਰਗੇ, ਗੁਲਾਬ ਸਿੰਘ ਵਰਗੇ, ਲਾਲ ਸਿੰਘ ਵਰਗੇ, ਤੇਜ ਸਿੰਘ ਵਰਗੇ ਅੰਗਰੇਜ਼ਾਂ ਦੇ ਸਾਹਮਣੇ ਵਿਕ ਗਏ। ਅੰਗਰੇਜ਼ਾਂ ਦੇ ਅੱਗੇ ਜਾ ਕਰਕੇ ਤਲਵੇ ਚੱਟੇ ਤੇ ਕਹਿਣ ਲੱਗੇ ਕਿ ਸਾਨੂੰ ਕੋਈ ਰਾਜ ਭਾਗ ਦੇ ਦਿਓ, ਕੋਈ ਜਗੀਰ ਦੇ ਦਿਓ, ਅਸੀਂ ਸਾਰੇ ਦਾ ਸਾਰਾ ਪੰਜਾਬ ਤੁਹਾਡੇ ਕਦਮਾਂ ਵਿੱਚ ਧਰ ਦਿਆਂਗੇ। ਥੋੜੀਆਂ ਜੀਆਂ ਜਗੀਰਾਂ ਦੇ ਪਿੱਛੇ ਇਹਨਾਂ ਨੇ ਖਾਲਸਾ ਰਾਜ ਵੇਚਿਆ। ਖਾਲਸਾ ਜੀ ਉਸ ਸਮੇਂ ਫਿਰ ਮਹਾਰਾਣੀ ਜਿੰਦ ਕੌਰ ਨੇ ਅਗਵਾਈ ਕਰਨੀ ਚਾਹੀ, ਪਰ ਜਦੋਂ ਸਾਰੇ ਪਾਸੇ ਗਦਾਰ ਹੋਣ ਤੇ ਉਹ ਮਹਾਰਾਣੀ ਜਿੰਦ ਕੌਰ ਉਹਦੇ ਤੋਂ ਵੀ ਉਹ ਹਾਲਾਤ ਬਹੁਤੇ ਵੇਖੇ ਨਹੀਂ ਸਨ ਜਾ ਰਹੇ। ਹੋਇਆ ਇਸ ਤਰ੍ਹਾਂ ਕਿ ਇਹਨਾਂ ਨੇ ਜਿਹੜੀ ਸੰਧੀ ਕੀਤੀ ਹੋਈ ਸੀ ਨਾ, ਅੰਗਰੇਜ਼ਾਂ ਨੇ ਕੀਤੀ ਹੋਈ ਸੰਧੀ ਤੋੜ ਦਿੱਤੀ ਤੇ ਲਾਲ ਸਿੰਘ ਨੇ ਇਹ ਗੱਲਾਂ ਕਹੀਆਂ ਵੀ ਮੈਂ ਵੀ ਤੁਹਾਡਾ, ਤੇਜ ਸਿੰਘ ਵੀ ਤੁਹਾਡਾ, ਧਿਆਨ ਸਿੰਘ ਵੀ ਤੁਹਾਡਾ, ਤੁਸੀਂ ਚੜ੍ਹ ਕੇ ਆ ਜਾਓ। ਜਦੋਂ ਚੜ੍ਹ ਕੇ ਆਓਗੇ ਅਸੀਂ ਫੌਜਾਂ ਨੂੰ ਛੱਡ ਕੇ ਭੱਜ ਜਾਵਾਂਗੇ, ਅਸੀਂ ਬਰੂਦ ਦੀ ਥਾਂ ਸਰੋਂ ਰੱਖ ਦਿਆਂਗੇ। ਇਹਨਾਂ ਦੀਆਂ ਬੰਦੂਕਾਂ ਵਿੱਚ ਜਦੋਂ ਬਰੂਦ ਨਾ ਹੋਇਆ, ਤੋਪਾਂ ਵਿੱਚ ਬਰੂਦ ਨਾ ਹੋਇਆ, ਤੇ ਜਦੋਂ ਅਸੀਂ ਵੀ ਉੱਥੇ ਨਾ ਹੋਏ, ਇਹ ਖਾਲਸਾਈ ਫੌਜਾਂ ਨੇ ਆਪਣੇ ਆਪ ਹੀ ਹਾਰ ਜਾਣਾ, ਬਸ ਤੁਸੀਂ ਇੱਕ ਵਾਰ ਜੰਗ ਦਾ ਧਾਵਾ ਬੋਲ ਦਿਓ। ਉਸ ਸਮੇਂ ਇਹਨਾਂ ਦੀਆਂ ਕੂਟ ਨੀਤੀਆਂ ਤੇ ਅਖੀਰ ਮੁੱਦਕੀ ਦਾ ਜੰਗ ਛਿੜ ਗਿਆ। ਜਦੋਂ ਮੁੱਦਕੀ ਦਾ ਜੰਗ ਛਿੜਿਆ, ਪਤਾ ਤਾਂ ਸੀ ਵੀ ਇਹ ਗਦਾਰੀਆਂ ਕਰਨਗੇ। ਉਸ ਸਮੇਂ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਮਹਾਰਾਣੀ ਜਿੰਦ ਕੌਰ ਨੇ ਚਿੱਠੀ ਲਿਖੀ ਤੇ ਪਹਿਲੀ ਚਿੱਠੀ ਲਿਖੀ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਨੂੰ। ਉਹਦੇ ਉੱਤੇ ਫਿਰ ਢਾਡੀ ਮਨਵੀਰ ਸਿੰਘ ਬੀਏ ਨੇ ਬੜੀਆਂ ਸੋਹਣੀਆਂ ਵਾਰਾਂ ਵੀ ਲਿਖੀਆਂ। ਚਿੱਠੀ ਲਿਖੀ ਰਾਣੀ ਪੰਜਾਬ ਨੇ, ਭੇਜੀ ਹੱਥ ਤੇਜ਼ ਰਫਤਾਰ, ਉਸ ਦਾ ਇੱਕ ਇੱਕ ਅੱਖਰ ਪੜ੍ਹਦਾ ਹਨੂਮਾਨ ਸਿੰਘ ਜਥੇਦਾਰ। ਫਿਰ ਅਕਾਲੀ ਸੂਰਮਾ ਗਰਜਿਆ, ਗੱਜੇ ਸ਼ੇਰਾਂ ਵਾਂਗ ਲਲਕਾਰ, ਅਸੀਂ ਵਾਰਸ ਫੂਲਾ ਸਿੰਘ ਦੇ, ਸਾਡਾ ਰਾਖਾ ਦਸਵਾਂ ਅਵਤਾਰ। ਅਕਾਲੀ ਬਾਬਾ ਹਨੂਮਾਨ ਸਿੰਘ ਜੀ ਨੇ ਜਦੋਂ ਚਿੱਠੀ ਵੇਖੀ ਤੇ ਚਿੱਠੀ ਦੇ ਅੱਖਰ ਸਨ, ਮਹਾਰਾਣੀ ਜਿੰਦ ਕੌਰ ਨੇ ਬੜੀ ਨਿਮਰਤਾ ਸਹਿਤ ਕਿਹਾ ਸੀ, ਹਾਥ ਜੋੜ ਬੇਨਤੀ ਕਰੂੰ ਸੁਨੋ ਵੀਰ ਬਲਵਾਨ, ਪੰਥ ਮੇ ਦੁਬਿਧਾ ਭਈ ਭਇਓ ਨਾਸ ਸਭ ਆਨ, ਸਿੰਘ ਨਿਹੰਗ ਭੁਜੰਗ ਤੋਂ ਚੜ ਆਓ ਕਸ ਕਮਾਨ, ਹਨੂਮਾਨ ਸਿੰਘ ਜਥੇਦਾਰ ਜੀ ਅਬ ਰੱਛਿਆ ਕਰੋ ਤੁਮ ਆਨ। ਉਦੋਂ ਮਹਾਰਾਣੀ ਜਿੰਦ ਕੌਰ ਨੇ ਕਿਹਾ ਵੀ ਜੇ ਹੁਣ ਖਾਲਸਾ ਰਾਜ ਦੀ ਪੱਤ ਕੋਈ ਰੱਖ ਸਕਦਾ ਹੈ ਤੇ ਕੇਵਲ ਤੇ ਕੇਵਲ ਬੁੱਢਾ ਦਲ ਦਾ ਜਥੇਦਾਰ ਬਾਬਾ ਹਨੂਮਾਨ ਸਿੰਘ ਰੱਖ ਸਕਦਾ ਹੈ। ਖਾਲਸਾ ਜੀ, ਸਿੰਘ ਸਾਹਿਬ ਬਾਬਾ ਹਨੂਮਾਨ ਸਿੰਘ ਜੀ ਕੋਲ ਜਦੋਂ ਚਿੱਠੀ ਪਹੁੰਚੀ ਨਾ, ਉਸ ਸਮੇਂ ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ ਸੀ, ਆਰਤੀ ਆਰਤਾ ਹੋਇਆ, ਅਰਦਾਸ ਹੋਈ, ਚਿੱਠੀ ਪੜ੍ਹੀ ਤੇ ਕਹਿੰਦੇ ਲੰਗਰ ਨਹੀਂ ਸੀ ਛਕਿਆ ਅਜੇ ਬਾਬਾ ਜੀ ਨੇ, ਤੇ ਲੰਗਰ ਦਾ ਥਾਲ ਲੈ ਕਰਕੇ ਸਿੰਘ ਆਇਆ ਤੇ ਜਥੇਦਾਰ ਬਾਬਾ ਹਨੂਮਾਨ ਸਿੰਘ ਕਹਿਣ ਲੱਗੇ, ਹੱਦ ਹੋ ਗਈ, ਖਾਲਸਾ ਰਾਜ ਦੇ ਉੱਤੇ ਵੈਰੀ ਚੜ੍ਹ ਕੇ ਹਮਲਾ ਬੋਲ ਰਿਹਾ ਤੇ ਜਥੇਦਾਰ ਇੱਥੇ ਬਹਿ ਕਰਕੇ ਪਕਵਾਨ ਛਕਦਾ ਹੋਵੇ, ਉਹ ਜਥੇਦਾਰੀ ਕਾਹਦਾ? ਕਹਿੰਦੇ ਸਿੰਘੋ ਘੋੜਿਆਂ ਤੇ ਕਾਠੀਆਂ ਪਾਓ, ਆਪਣੀਆਂ ਤੇਗਾਂ ਨੂੰ ਮਿਆਨਾਂ ਦੇ ਵਿੱਚੋਂ ਬਾਹਰ ਖਿੱਚ ਲਓ, ਹੁਣ ਜਾ ਕਰਕੇ ਬਿੱਲਿਆਂ ਦੇ ਦੰਦ ਖੱਟੇ ਕਰਨੇ ਆ। ਜਥੇਦਾਰ ਨੇ ਲੰਗਰ ਨਹੀਂ ਛਕਿਆ, ਜਥੇਦਾਰ ਨੇ ਮੁੱਦਕੀ ਦੇ ਵੱਲ ਚਾਲਾ ਪਾ ਦਿੱਤਾ। ਮੁੱਦਕੀ ਦੇ ਜੰਗ ਦੇ ਵਿੱਚ ਸਿੰਘ ਸਾਹਿਬ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ 32,000 ਗੁਰੂ ਕੀਆਂ ਨਿਹੰਗ ਸਿੰਘ ਫੌਜਾਂ ਦੇ ਨਾਲ ਜਾ ਕੇ ਹਮਲਾ ਕਰਦੇ ਆ। ਇੱਥੇ ਕੰਮ ਹੀ ਹੋਇਆ, ਲਾਲ ਸਿੰਘ ਵਰਗੇ, ਤੇਜ ਸਿੰਘ ਵਰਗੇ ਇਹ ਸਾਰੇ ਦੇ ਸਾਰੇ ਅੰਗਰੇਜ਼ਾਂ ਨਾਲ ਮਿਲੇ ਸੀ। ਇਹਨਾਂ ਨੇ ਬਰੂਦ ਦੀ ਥਾਂ ਸਰੋਂ ਭਰ ਦਿੱਤੀ। ਜਦੋਂ ਸਿੰਘ ਚਲਾਉਣ ਉੱਥੇ ਖਾਲਸਾ ਜੀ ਹੁਣ ਬਰੂਦ ਤਾਂ ਚੱਲਦਾ, ਸਰੋਂ ਕੀ ਚੱਲੇ। ਇਹ ਕੌਮ ਨਹੀਂ ਸੀ ਹਾਰਦੀ, ਜੇ ਕੌਮ ਦੇ ਵਿੱਚ ਇਹੋ ਜਿਹੇ ਗੱਦਾਰ ਨਾ ਹੁੰਦੇ। ਕੌਮ ਉਦੋਂ ਵੀ ਗੱਦਾਰਾਂ ਕਰਕੇ ਹਾਰੀ ਸੀ ਤੇ ਅੱਜ ਵੀ ਗੱਦਾਰਾਂ ਕਰਕੇ ਹੀ ਹਾਰਦੀ ਹੈ। ਫਿਰ ਮੁੱਦਕੀ ਦੇ ਜੰਗ ਦੇ ਵਿੱਚ ਦੰਦ ਖੱਟੇ ਕੀਤੇ, ਅੰਗਰੇਜ਼ ਇੱਕ ਵਾਰ ਪਿਛਾਂਹ ਨੂੰ ਹੋਏ। ਦੂਜਾ ਜੰਗ ਫੇਰੂ ਦੀ ਧਰਤੀ ਤੇ ਚੱਲ ਰਿਹਾ ਸੀ। ਸਿੰਘ ਸਾਹਿਬ ਬਾਬਾ ਹਨੂਮਾਨ ਸਿੰਘ ਜੀ ਇੱਥੇ ਠੱਲ ਪਾ ਕਰਕੇ ਫਿਰ ਫੇਰੂ ਦੇ ਜੰਗ ਵਿੱਚ ਸ਼ਾਮਲ ਹੋਣ ਲਈ ਗਏ ਤੇ ਲਾਲ ਸਿੰਘ ਵਰਗਾ ਗੱਦਾਰ ਕਹਿੰਦਾ ਅੰਗਰੇਜ਼ਾਂ ਨੂੰ, ਕਹਿੰਦਾ ਜਥੇਦਾਰ ਚਲਿਆ ਗਿਆ ਫੌਜਾਂ ਨੂੰ ਲੈ ਕੇ, ਕਿਸੇ ਨੂੰ ਕੀ ਪਤਾ ਵੀ ਤੁਹਾਨੂੰ ਹਰਾ ਕੇ ਗਿਆ, ਉਹ ਫੇਰੂ ਦੀ ਧਰਤੀ ਤੇ ਗਿਆ, ਤੁਸੀਂ ਪਿੱਛੇ ਰੋਲਾ ਪਾ ਦਿਓ ਵੀ ਗੁਰੂ ਕਾ ਖਾਲਸਾ ਹਾਰ ਗਿਆ ਤੇ ਅਸੀਂ ਜਿੱਤ ਗਏ। ਇਹਨਾਂ ਨੇ ਇਸ ਤਰ੍ਹਾਂ ਫਿਰ ਉੱਥੇ ਚਾਲ ਖੇਡੀ ਤੇ ਇਹਨਾਂ ਨੇ ਰੋਲਾ ਪਾ ਦਿੱਤਾ। ਫੇਰੂ ਦੇ ਜੰਗ ਦੇ ਵਿੱਚ ਵੀ ਬਾਬਾ ਜੀ ਨੇ ਲਗਾਤਾਰ ਘਮਾਸਾਨ ਯੁੱਧ ਕੀਤਾ ਤੇ ਅੰਗਰੇਜ਼ਾਂ ਦੇ ਦੰਦ ਖੱਟੇ ਕੀਤੇ। ਗੱਦਾਰ ਬੜੇ ਸਨ। ਪਟਿਆਲੇ ਦੇ ਰਾਜੇ ਕਰਮ ਸਿੰਘ ਹੋਣੀ, ਪਹਿਲਾਂ ਹੀ ਅੰਗਰੇਜ਼ਾਂ ਦੇ ਨਾਲ ਮਿਲੇ ਸਨ। ਇਹ ਸ਼ੇਰਾ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੇਖ ਕੇ ਜਰਦੇ ਨਹੀਂ ਸਨ। ਇਹਨਾਂ ਨੇ ਚਾਲ ਖੇਡੀ, ਇਹਨਾਂ ਕਿਹਾ ਜਥੇਦਾਰ ਜੀ ਤੁਸੀਂ ਪਟਿਆਲੇ ਦੀ ਧਰਤੀ ਤੇ ਆ ਜਾਓ, ਇੱਥੇ ਤੁਹਾਨੂੰ ਕੋਈ ਕੁਝ ਨਹੀਂ ਕਵੇਗਾ। ਸਿੰਘ ਸਾਹਿਬ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਆਪਣੇ ਦਲ ਪੰਥ ਸਮੇਤ ਪਟਿਆਲੇ ਦੀ ਧਰਤੀ ਤੇ ਗਏ। ਅੱਜ ਇੱਥੇ ਅੱਜ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਹੈ। ਇਤਿਹਾਸ ਇਸ ਗੱਲ ਦੀ ਹਾਮੀ ਭਰਦਾ, ਉਹ ਨਿਹੰਗ ਸਿੰਘਾਂ ਦਾ ਟੋਭਾ ਹੋਇਆ ਕਰਦਾ ਸੀ, ਉੱਥੇ ਬਾਬਾ ਜੀ ਨੇ ਪੜਾਅ ਕੀਤਾ। ਉੱਥੋਂ ਲੈ ਕਰਕੇ ਗੁਰਦੁਆਰਾ ਮੋਤੀ ਬਾਗ ਸਾਹਿਬ ਤੱਕ, ਗੁਰਦੁਆਰਾ ਮੋਤੀ ਬਾਗ ਸਾਹਿਬ ਦੇ ਪਿਛਲੇ ਪਾਸੇ ਗੁਰਦੁਆਰਾ ਅਗਮਗੜ੍ਹ ਸਾਹਿਬ ਹੈ, ਉਸ ਥਾਂ ਦੇ ਉੱਤੇ ਬਾਬਾ ਹਨੂਮਾਨ ਸਿੰਘ ਜੀ ਖੁਦ ਸਜੇ ਸੀ। ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਸੀ ਤੇ ਲੰਗਰ ਨਹੀਂ ਸੀ ਛਕਿਆ। ਮੁਦਕੀ ਦਾ ਜੰਗ ਕੀਤਾ ਭੁੱਖਿਆਂ ਨੇ, ਫੇਰੂ ਦਾ ਜੰਗ ਕੀਤਾ ਭੁੱਖਿਆਂ ਨੇ, ਜੰਗ ਕਰਕੇ ਪਟਿਆਲੇ ਦੀ ਧਰਤੀ ਪਹੁੰਚੇ ਭੁੱਖੇ। ਤੇ ਫਿਰ ਜਦੋਂ ਉੱਥੇ ਅੰਮ੍ਰਿਤ ਵੇਲੇ ਪ੍ਰਸ਼ਾਦਾ ਤਿਆਰ ਕਰਨ ਲੱਗੇ, ਬਾਬਾ ਹਨੂਮਾਨ ਸਿੰਘ ਜੀ ਆਪਣੇ ਹੱਥੀਂ ਤੇ ਕਰਮ ਸਿੰਘ ਨੇ ਅੰਗਰੇਜ਼ਾਂ ਦੀਆਂ ਫੌਜਾਂ ਨੂੰ ਜਾ ਕਰਕੇ ਖਬਰ ਦੇ ਦਿੱਤੀ, ਸੂਹ ਦੇ ਦਿੱਤੀ ਕਿ ਇੱਥੇ ਹੀ ਹੈ ਸਾਰੇ ਦਾ ਸਾਰਾ ਖਾਲਸਾ, ਚੜ੍ਹ ਕੇ ਆ ਜਾਓ। ਬਿਨਾਂ ਕਿਸੇ ਚੇਤਾਵਨੀ ਤੋਂ ਲੰਗਰ ਪਕਾਉਂਦਿਆਂ ਦੇ ਉੱਤੇ ਉਹਨਾਂ ਅੰਗਰੇਜ਼ਾਂ ਨੇ ਹਮਲਾ ਕਰ ਦਿੱਤਾ। ਖਾਲਸਾ ਜੀ, ਇਹ ਅਕਾਲ ਤਖਤ ਦੀ ਸ਼ਾਨ, ਇਹ ਹਰਮੰਦਰ ਸਾਹਿਬ ਦੀ ਸ਼ਾਨ ਇਸ ਲਈ ਨਹੀਂ ਵੀ ਗੁੰਬਦ ਦੇ ਉੱਤੇ ਸੋਨਾ ਬੜਾ ਚਮਕਦਾ ਲੱਗਾ ਹੈ। ਇਹ ਅਕਾਲ ਤਖਤ ਦੀ ਸ਼ਾਨ ਤਾਂ ਬਰਕਰਾਰ ਹੈ ਕਿ ਅਕਾਲ ਤਖਤ ਦੀਆਂ ਨੀਹਾਂ ਦੇ ਵਿੱਚ ਬਾਬੇ ਹਨੂਮਾਨ ਸਿੰਘ ਵਰਗਿਆਂ ਦਾ ਲਹੂ ਅੱਜ ਵੀ ਤਰੋ ਤਾਜ਼ਾ ਹੋ ਕੇ ਚਮਕ ਰਿਹਾ ਹੈ। ਖਾਲਸਾ ਜੀ, ਬਾਬਾ ਹਨੂਮਾਨ ਸਿੰਘ ਸਾਹਿਬ ਜੀ ਉੱਥੇ ਲੰਗਰ ਪਕਾ ਰਹੇ ਸੀ, ਪਰ ਹਮਲਾ ਹੋ ਗਿਆ। ਉੱਥੇ ਫਿਰ ਜੰਗ ਛਿੜ ਗਈ, ਛਕਿਆ ਕੁਝ ਵੀ ਨਹੀਂ। ਤੇ ਕਰਮ ਸਿੰਘ ਮਨ ਵਿੱਚ ਸੋਚਦਾ ਹੈ, ਕਹਿੰਦੇ ਨੇ ਜਥੇਦਾਰਾਂ 'ਚ ਤਾਕਤਾਂ ਬੜੀਆਂ ਹੁੰਦੀਆਂ, ਇਹਦੇ 'ਚ ਕਾਹਦੀ ਤਾਕਤ ਹੈ? ਲੰਗਰ ਪਕਾਉਂਦੇ ਦੇ ਉੱਤੇ ਹਮਲਾ ਕਰ ਦਿੱਤਾ, ਭਾਜੜਾਂ ਪੈ ਗਈਆਂ। ਹੁਣ ਬਾਬਾ ਹਨੂਮਾਨ ਸਿੰਘ ਬ੍ਰਹਮ ਅਵਸਥਾ ਦੇ ਮਾਲਕ ਸੀ, ਅੰਦਰ ਦੀ ਜਾਣਦੇ ਸੀ। ਆਪਣੇ ਗਲ ਦਾ ਚਾਦਰਾ ਲਾਹ ਕੇ ਜਿਹੜੀ ਤੋਪ ਦੇ ਪਿਛਲੇ ਪਾਸੇ ਕਰਮ ਸਿੰਘ ਖੜਿਆ ਸੀ, ਉਸ ਤੋਪ ਦੇ ਮੂੰਹ ਦੇ ਵਿੱਚ ਚਾਦਰਾ ਪਾ ਦਿੱਤਾ। ਕਹਿੰਦੇ ਹੁਣ ਤੋਪ ਦਾ ਗੋਲਾ ਚਲਾ ਕੇ ਵਿਖਾ। ਜਦੋਂ ਗੋਲਾ ਚਲਾਵੇ, ਗੋਲਾ ਚੱਲੇ ਹੀ ਨਾ। ਤੇ ਬਾਬਾ ਹਨੂਮਾਨ ਸਿੰਘ ਕਹਿੰਦੇ ਦਸ਼ਮੇਸ਼ ਦੀਆਂ ਰਹਿਮਤਾਂ ਤੇ ਬੜੀਆਂ, ਪਰ ਚੇਤੇ ਰੱਖ ਦਸ਼ਮੇਸ਼ ਦਾ ਹੁਕਮ ਸਾਨੂੰ ਭਾਣੇ ਵਿੱਚ ਚੱਲਣ ਦਾ ਹੈ, ਆਪਣੀਆਂ ਕਰਾਮਾਤਾਂ ਵਿਖਾਉਣ ਦਾ ਨਹੀਂ। ਅਸੀਂ ਤਾਕਤਾਂ ਵਿਖਾਉਣ ਨਹੀਂ ਆਏ, ਅਸੀਂ ਤਾਂ ਸ਼ਹਾਦਤਾਂ ਪਾ ਕੇ ਦਸ਼ਮੇਸ਼ ਦੀ ਗੋਦ ਵਿੱਚ ਬਿਰਾਜਣ ਲਈ ਆਏ ਹਾਂ। ਉੱਥੋਂ ਫਿਰ ਜੰਗ ਕਰਦੇ ਘੜਾਮ ਪਹੁੰਚੇ, ਘੜਾਮ ਤੋਂ ਜੰਗ ਕਰਦੇ ਰਾਜਪੁਰੇ, ਜਿੱਥੇ ਬਾਬਾ ਮੋੜ ਹੈ, ਉਹ ਬਾਬਾ ਮੋੜ ਤਾਂ ਹੀ ਕਿਹਾ ਜਾਂਦਾ ਸੀ, ਉਹ ਬਾਬਾ ਹਨੂਮਾਨ ਸਿੰਘ ਦਾ ਉੱਥੇ ਲਹੂ ਡੁੱਲਿਆ ਸੀਗਾ। ਉੱਥੇ ਪੱਟ ਤੇ ਗੋਲੀ ਵੱਜੀ, ਘੜਾਮ ਮੋਢੇ ਤੇ ਗੋਲੀ ਵੱਜੀ, ਲਹੂ ਲੁਹਾਨ ਸਰੀਰ। ਜੰਗ ਕਰਦੇ ਕਰਦੇ ਖਾਲਸਾ ਜੀ ਕੁੰਬੜੇ ਸਿੰਘ ਸ਼ਹੀਦਾਂ, ਜਿੱਥੇ ਅੱਜ ਸਥਾਨ ਹੈ ਸੁਹਾਣੇ ਦੀ ਧਰਤੀ ਤੇ ਪਹੁੰਚੇ।
ਜਦੋਂ ਇਸ ਥਾਂ ਦੇ ਉੱਤੇ ਪਹੁੰਚੇ, ਇੱਕ ਪਾਸੇ ਮਹਾਰਾਜ ਦਾ ਸਰੂਪ ਸੀ, ਤੋ ਅੰਗਰੇਜ਼ਾਂ ਨੇ ਵੇਖ ਲਿਆ ਵੀ ਉਸ ਤਰ੍ਹਾਂ ਤੇ ਹੱਥ ਨਹੀਂ ਆਉਂਦੇ, ਪਰ ਜਦੋਂ ਇਹਨਾਂ ਦੇ ਗੁਰੂ ਵੱਲ ਤੋਪਾਂ ਦੇ ਮੂੰਹ ਕਰਾਂਗੇ, ਇਹਨਾਂ ਨੇ ਆਪਣੇ ਆਪ ਹੀ ਸਾਹਮਣੇ ਆ ਜਾਣਾ ਹੈ। ਫਿਰ ਤੋਪਾਂ ਦਾ ਮੂੰਹ ਮਹਾਰਾਜ ਵੱਲ ਜਦੋਂ ਹੋਇਆ ਤੇ ਸਿੰਘ ਸਾਹਿਬ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਛਾਤੀ ਡਾਹ ਕਰਕੇ ਤੋਪ ਦੇ ਮੂਹਰੇ ਖੜ ਗਏ ਤੇ ਛਾਤੀ ਵਿੱਚ ਤੋਪ ਦਾ ਗੋਲਾ ਖਾਧਾ ਤੇ ਸਿੰਘ ਸਾਹਿਬ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਇਸ ਤਰ੍ਹਾਂ ਕੁੰਬੜੇ ਸਿੰਘ ਸ਼ਹੀਦਾਂ ਸੋਹਾਣਾ ਵਿਖੇ ਸ਼ਹਾਦਤਾਂ ਦਾ ਜਾਮ ਪੀ ਗਏ। ਪਰ ਇਤਿਹਾਸ ਕਹਿੰਦਾ ਜਦੋਂ ਬਾਬਾ ਹਨੂਮਾਨ ਸਿੰਘ ਦਾ ਲਹੂ ਉਸ ਸੋਹਾਣੇ ਦੀ ਧਰਤੀ ਤੇ ਡੁੱਲਿਆ ਤੇ ਸੋਹਾਣੇ ਦੀ ਧਰਤੀ ਨੇ ਫਿਰ ਗੂੰਜ ਕੇ ਆਖਿਆ ਕਿ ਫਿਰੰਗੀਓ, ਬਾਬਾ ਹਨੂਮਾਨ ਸਿੰਘ ਨੂੰ ਸ਼ਹੀਦ ਕਰਨ ਵਾਲਿਓ, ਤੁਹਾਡੇ ਆਉਣ ਵਾਲੇ ਵਾਰਸਾਂ ਦੀ, ਤੁਹਾਡੇ ਰਾਜ ਦੀ ਇਸ ਭਾਰਤ ਦੇ ਵਿੱਚੋਂ ਅੱਜ ਜੜ੍ਹ ਪੁੱਟੀ ਗਈ। ਤੇ ਚੇਤੇ ਰੱਖੋ, ਬਾਬਾ ਹਨੂਮਾਨ ਸਿੰਘ ਦੇ ਵਾਰਸ ਸਦੀਆਂ ਤੱਕ ਆਉਣਗੇ ਤੇ ਸਦੀਆਂ ਤੱਕ ਆਉਂਦੇ ਰਹਿਣਗੇ ਤੇ ਅਕਾਲ ਅਕਾਲ ਦੇ ਜੈਕਾਰੇ ਸਦਾ ਹੀ ਗਜਾਉਂਦੇ ਰਹਿਣਗੇ। ਅੱਜ ਪੜ੍ਹਾਇਆ ਜਾਂਦਾ ਭਾਰਤ ਦੀ ਧਰਤੀ ਤੇ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਸਕੂਲਾਂ 'ਚ ਪੜ੍ਹਾਇਆ ਜਾਂਦਾ। ਭਾਰਤ ਦੀ ਸਰਕਾਰ ਨੂੰ ਪਹਿਲਾਂ ਇਹ ਤੇ ਵੇਖ ਲੈਣਾ ਚਾਹੀਦਾ, ਜਿਹੜੇ ਹਿੰਦੁਸਤਾਨ ਦੇ ਵਿੱਚ ਬਹਿ ਕਰਕੇ ਅੱਛਾ ਕਹਿੰਦੇ ਹੋ, ਇਹ ਹਿੰਦੁਸਤਾਨ ਦੀ ਸ਼ਾਨ ਵੀ ਬਾਬਾ ਹਨੂਮਾਨ ਸਿੰਘ ਦੇ ਲਹੂ ਕਰਕੇ ਬਰਕਰਾਰ ਹੈ। ਅੱਜ ਮੰਗਲ ਪਾਂਡੇ ਦਾ, ਸ਼ੇਰ ਸ਼ਾਹ ਸੂਰੀ ਦਾ, ਹਿਟਲਰ ਦਾ ਇਤਿਹਾਸ, ਔਰੰਗਜ਼ੇਬ ਦਾ ਇਤਿਹਾਸ ਸਾਨੂੰ ਕਿਤਾਬਾਂ 'ਚ ਪੜ੍ਹਾਇਆ ਜਾ ਰਿਹਾ, ਪਰ ਜਿਹੜੇ ਆ ਜਥੇਦਾਰ ਬਾਬਾ ਹਨੂਮਾਨ ਸਿੰਘ, ਇਹਨਾਂ ਦਾ ਇਤਿਹਾਸ ਕੌਣ ਪੜ੍ਹਾਏਗਾ? ਨਾ ਸਰਕਾਰਾਂ ਪੜ੍ਹਾ ਕੇ ਰਾਜੀ ਤੇ ਨਾ ਸਾਡੇ ਪ੍ਰਚਾਰਕ ਬੱਚਿਆਂ ਨੂੰ ਦੱਸ ਕੇ ਰਾਜੀ। ਖਾਲਸਾ ਜੀ, ਪਰ ਚੇਤੇ ਰੱਖੋ, ਸਿੰਘ ਸਾਹਿਬ ਜਥੇਦਾਰ ਬਾਬਾ ਹਨੂਮਾਨ ਸਿੰਘ ਅੱਜ ਵੀ ਸਦਾ ਹੀ ਵਰਤਦੇ ਆ। ਤੇ ਮੈਂ ਇੱਕ ਬੇਨਤੀ ਕਰਾਂ, ਇਹ ਪਿਆਰਾ ਦਸਵੇਂ ਗੁਰ ਕਾ ਸ਼ਹੀਦ ਸਿੰਘ ਹਨੂਮਾਨ, ਪੰਥ ਖਾਤਰ ਸੀ ਕਰ ਗਏ ਆਪਣੀ ਜਿੰਦ ਕੁਰਬਾਨ। ਬਾਬਾ ਹਨੂਮਾਨ ਸਿੰਘ ਨੇ ਪੰਥ ਦੀ ਖਾਤਰ ਆਪਣੀ ਜਿੰਦ ਕੁਰਬਾਨ ਕੀਤੀ ਸੀਗੀ। ਅਸੀਂ ਵਾਰਸ ਸਿੰਘ ਹਨੂਮਾਨ ਦੇ ਬਚਨ ਸੁਣਾਈਏ ਭਰੋਸਾ ਧਾਰ, ਜਿਹੜਾ ਪੜ੍ਹਦਾ ਜਾਪ ਦਸ਼ਮੇਸ਼ ਦਾ ਉਹਦੀ ਰੱਖਿਆ ਕਰੇ ਸਿੰਘ ਹਨੂਮਾਨ। ਮੈਂ ਬਾਬਾ ਹਨੂਮਾਨ ਸਿੰਘ ਦੇ ਭਰੋਸੇ ਕਹਿਣਾ, ਉਹ ਸ਼ਹੀਦ ਅੱਜ ਵੀ ਵਰਤਦੇ ਆ। ਸ਼ਹੀਦਾਂ ਨੂੰ ਹਾਜ਼ਰ ਜਾਣ ਕੇ ਦਸਵੇਂ ਪਾਤਸ਼ਾਹ ਦੀ ਬਾਣੀ ਜਾਪ ਸਾਹਿਬ ਦਾ ਪਾਠ ਕਰੋ, ਦੁਨੀਆ ਦੀ ਤਾਕਤ ਵੀ ਆ ਕੇ ਤੁਹਾਨੂੰ ਮਾਰਨਾ ਚਾਹਵੇਗੀ ਨਾ, ਤੁਸੀਂ ਦਸਵੇਂ ਪਾਤਸ਼ਾਹ ਦੀ ਬਾਣੀ ਦਾ ਅਭਿਆਸ ਕਰੋ, ਬਾਬਾ ਹਨੂਮਾਨ ਸਿੰਘ ਛਾਤੀ ਡਾਹ ਕੇ ਤੁਹਾਡੀ ਰੱਖਿਆ ਕਰੇਗਾ।
ਸੋ ਐਸੇ ਮਹਾਨ ਸੂਰਬੀਰ ਯੋਧੇ ਸਿੰਘ ਸਾਹਿਬ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ, ਸੱਤਵੇਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਸੱਤਵੇਂ ਜਥੇਦਾਰ, ਤਿੰਨਾਂ ਦੇ ਜਨਮ ਦਿਹਾੜੇ ਤੇ ਆਪ ਸਮੁੱਚੇ ਖਾਲਸਾ ਪੰਥ ਨੂੰ ਬੇਅੰਤ ਬੇਅੰਤ ਵਧਾਈਆਂ ਤੇ ਆਪਣੇ ਬੱਚਿਆਂ ਨੂੰ ਦਸੀਏ ਅਸੀਂ ਵਾਰਸ ਕਿੰਨਾਂ ਦੇ ਆ, ਇਹ ਸਦਾ ਹੀ ਜਿਉਂਦੇ ਜਾਗਦੇ ਆ। ਇਹ ਧੰਨ ਗੁਰੂ ਅਮਰਦਾਸ ਜੀ ਅੱਜ ਬਖਸ਼ਿਸ਼ ਕਰਦੇ ਨੇ ਕਿ ਭਾਈ ਜਿਹੜਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਚਿੱਤ ਲਾਉਂਦਾ ਹੈ, ਜਿਹੜਾ ਵਾਹਿਗੁਰੂ ਸਿਮਰਨ ਨੂੰ ਗਲਵੱਕੜੀ ਪਾਉਂਦਾ ਹੈ, ਉਹ ਮਰਦਾ ਨਹੀਂ। ਉਹਦਾ ਸਰੀਰ ਭਾਵੇਂ ਨਾ ਰਵੇ, ਪਰ ਉਹਦੀ ਹਸਤੀ ਨੂੰ ਮਿਟਾਉਣ ਵਾਲੀ ਦੁਨੀਆ ਤੇ ਕੋਈ ਵੀ ਤਾਕਤ ਨਹੀਂ ਜੰਮਦੀ।